ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੀ ਖਿਦਰਾਣਾ ਪ੍ਰਾਈਵੇਟ ਕਾਰ ਚਾਲਕ ਲੋਕ ਸੇਵਾ ਸੁਸਾਇਟੀ ਮੁਕਤਸਰ ਦੇ ਆਪਣੇ ਸਾਰੇ ਮੈਂਬਰ ਆ, ਪਾਇਲਟ ਭਰਾ ਤੇ ਪ੍ਰਧਾਨ ਸਾਹਿਬ ਆ ਜੀ। ਤੇ ਅੱਜ ਆਪਣੀ ਜਿਵੇਂ ਹਰ ਵਾਰੀ ਮਹੀਨੇ ਦੇ ਨੌਂ ਤਰੀਕ ਨੂੰ ਮੀਟਿੰਗ ਹੁੰਦੀ ਹੈ ਜੀ ਆਪਣੇ ਮਾਤਾ ਭਾਗ ਕੌਰ ਦੇ ਪਾਰਕ 'ਚ, ਅੱਜ ਵੀ ਮੀਟਿੰਗ ਸੀਗੀ ਤੇ ਕੁਛ ਕੁ ਜਿਹੜੇ ਆਪਣੇ ਸਾਰੇ ਮੈਂਬਰ ਇਕੱਠੇ ਹੋਏ ਆ ਤੇ ਮੈਂ ਉਹਨਾਂ ਨੂੰ ਕੁਛ ਕੁ ਸਵਾਲ ਪੁੱਛਣਾ ਚਾਹੂੰਗਾ, ਜਿਹੜਾ ਕਿ ਹਰ ਵਾਰੀ ਆਪਾਂ ਹਰ ਮਹੀਨੇ ਪੁੱਛਦੇ ਹਾਂ ਵੀ ਕੀ ਸੁਧਾਰ ਹੋਏ ਜਾਂ ਕੀ ਨਹੀਂ ਹੋਏ ਜਾਂ ਕੀ ਕਮੀਆਂ ਪੇਸ਼ੀਆਂ ਆਪਣੇ 'ਚ ਹੈਗੀਆਂ। ਤੇ ਸਭ ਤੋਂ ਪਹਿਲਾਂ ਮੈਂ ਅ, ਆਪਣੇ ਪ੍ਰਧਾਨ ਸਾਹਿਬ ਪ੍ਰਕਾਸ਼ ਜੀ, ਉਹਨਾਂ ਨੂੰ ਸਵਾਲ ਪੁੱਛਣਾ ਚਾਹੂੰਗਾ ਇੱਕ। ਅ, ਸਤਿ ਸ਼੍ਰੀ ਅਕਾਲ ਪ੍ਰਕਾਸ਼ ਪ੍ਰਧਾਨ ਸਾਹਿਬ ਜੀ। ਅ, ਪ੍ਰਧਾਨ ਸਾਹਿਬ, ਮੇਰੀ ਇੱਕ ਬੇਨਤੀ ਸੀ ਤੁਹਾਨੂੰ, ਛੋਟਾ ਜਿਹਾ ਸਵਾਲ ਇਹ ਸੀਗਾ ਵੀ ਆਪਾਂ ਜਿਹੜੀ ਆਪਣੀ ਜਥੇਬੰਦੀ ਡਰਾਈਵਰ ਹੈਗੀ ਆ, ਪਾਇਲਟ ਭਰਾ ਜਾਂ ਆਪਣੇ ਜੋ ਵੀ ਹੈ, ਅੱਜ ਆਪਾਂ ਕੋਈ ਨਵੀਂ ਕੋਈ ਗੱਲ ਜਾਂ ਕੋਈ ਸਿੱਖੀ ਜਾਂ ਕੋਈ ਨਵਾਂ ਮਤਾ ਪਾਸ ਕੀਤਾ, ਕਿ ਉਸ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ?
ਜੀ, ਮੈਂ ਖਿਦਰਾਣਾ ਵੈਲਫੇਅਰ ਸੋਸਾਇਟੀ ਦਾ ਪ੍ਰਧਾਨ ਹਾਂ ਪ੍ਰਕਾਸ਼ ਸਿੰਘ ਚੜੇਵਾਨ। ਅੱਜ ਅਸੀਂ ਮਤਾ ਪਾਸ ਕੀਤਾ ਵੀ ਜੋ ਡਰਾਈਵਰ ਭਰਾ ਸਾਡੇ ਘਰਾਂ ਵਿੱਚ ਕੰਮ ਕਰਦੇ ਆ, ਉਹ ਦੋ ਹੀ ਗੱਡੀਆਂ ਸੰਭਾਲਣਗੇ, ਤੀਜੀ ਗੱਡੀ ਤੇ ਉਹਨਾਂ ਨੂੰ ਐਕਸਟਰਾ ਪੈਸੇ ਦੇਣੇ ਪੈਣਗੇ ਤੇ ਤਨਖਾਹ ਸੋਲਾਂ ਸਤਾਰਾਂ ਹਜ਼ਾਰ ਤੋਂ ਘੱਟ ਉਹ ਨਾ ਲੈਣ, ਇਹੀ ਮੇਰੀ ਬੇਨਤੀ ਆ।
ਜੀ। ਠੀਕ ਹੈ ਜੀ। ਤੇ ਮੈਂ ਇਹੀ ਪੁੱਛਣਾ ਚਾਹੂੰਗਾ ਵੀ ਕਈ ਵਾਰੀ ਤਾਂ ਆਪਾਂ ਦੇਖਦੇ ਹਾਂ ਵੀ ਦੋ ਤੋਂ ਜ਼ਿਆਦਾ ਵੀ ਗੱਡੀਆਂ ਕਹਿੰਦੇ ਆ ਵੀ ਸੰਭਾਲੋ, ਪਰ ਅ, ਤਨਖਾਹ ਦੇਣ ਲੱਗਿਆਂ ਕਈ ਪ੍ਰੋਬਲਮ ਆਉਂਦੀ ਹੈ, ਤੇ ਕੀ ਉਹਨਾਂ ਨਾਲ ਤੁਸੀਂ ਉਹਨਾਂ ਲਈ ਕੀ ਕਹਿੰਦੇ ਹੋ? ਤਨਖਾਹ ਲੇਟ ਫੇਟ ਹੁੰਦੀ ਆ, ਐਡਵਾਂਸ ਚੱਲ ਰਿਹਾ, ਕੀ ਉਹਨਾਂ ਲਈ ਕੋਈ ਉਪਰਾਲਾ ਕਰ ਰਹੇ ਹੋ ਜਾਂ ਤਨਖਾਹ ਪੈਸੇ ਨਹੀਂ ਮਿਲ ਰਹੇ?
ਨਹੀਂ, ਉਪਰਾਲਾ ਹੀ ਹੈ ਜੀ। ਮੈਂ ਤਾਂ ਇਹੀ ਬੇਨਤੀ ਕਰਦਾ, ਮਾਲਕਾਂ ਨੂੰ ਬੇਨਤੀ ਕਰਦਾ ਕਿ ਸਾਡੇ ਡਰਾਈਵਰ ਭਰਾ ਜੋ ਤੁਹਾਡੇ ਘਰਾਂ ਦੇ ਵਿੱਚ ਕੰਮ ਕਰਦੇ, ਉਹ ਦੋ ਗੱਡੀਆਂ ਸੰਭਾਲਣਗੇ, ਤੀਜੀ ਗੱਡੀ ਤੇ ਐਕਸਟਰਾ ਪੈਸੇ ਲੈ ਲੈ ਜਾਣਗੇ।
ਠੀਕ ਹੈ ਜੀ।
ਇਹੀ ਮੇਰੀ ਬੇਨਤੀ ਹੈ।
ਤੇ ਆਪਣੇ ਬਲਦੇਵ ਜੀ, ਸਤਿ ਸ਼੍ਰੀ ਅਕਾਲ ਜੀ। ਅ, ਕੀ ਹਾਲ ਚਾਲ ਹੈ ਜੀ?
ਠੀਕ ਠਾਕ, ਵਧੀਆ ਜੀ।
ਅ, ਮੈਂ ਤੁਹਾਨੂੰ ਇਹੀ ਪੁੱਛਣਾ ਚਾਹੂੰਗਾ ਕਿ ਆਪਣੇ ਪ੍ਰਕਾਸ਼ ਜੀ, ਜਿਵੇਂ ਤੁਸੀਂ ਦੇਖਿਆ ਹੀ ਸੁਣਿਆ ਹੀ ਹੈ, ਉਹਨਾਂ ਨੇ ਦੱਸਿਆ ਵੀ ਕਿਵੇਂ ਆਪਣੇ ਦੀ ਖਿਦਰਾਣਾ ਪ੍ਰਾਈਵੇਟ ਕਾਰ ਚਾਲਕ ਦੇ ਜਿੰਨੀ ਵੀ ਸੁਸਾਇਟੀ ਹੈ ਉਹ ਕਿਵੇਂ ਚੱਲ ਰਹੇ ਆ, ਕਿਵੇਂ ਆਪਾਂ ਉਹਨਾਂ ਨੂੰ ਵਧਾਉਣਾ ਹੈ, ਕਿਵੇਂ ਅੱਜ ਆਪਾਂ ਇਕੱਠ ਕੀਤਾ ਹੈ, ਤੇ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ?
ਹਾਂਜੀ, ਸਾਡੇ ਪ੍ਰਕਾਸ਼ ਪ੍ਰਧਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ ਸ੍ਰੀ ਮੁਕਤਸਰ ਸਾਹਿਬ ਦੇ ਯੂਨੀਅਨ ਵਾਸਤੇ, ਪਰ ਕੰਮ ਪ੍ਰਕਾਸ਼ ਜੀ ਵਧੀਆ ਕਰ ਰਹੇ, ਪਰ ਸਾਡੇ ਡਰਾਈਵਰ ਜੇ ਥੋੜ੍ਹਾ ਜਿਹਾ ਏਕਾ ਕਰਨ, ਸਾਥ ਦੇਣ ਪ੍ਰਧਾਨ ਜੀ ਦਾ, ਤਾਂ ਬਹੁਤ ਕੁਛ ਹੋ ਸਕਦਾ, ਤਨਖਾਹਾਂ ਵੀ ਸਾਡੀਆਂ ਵੱਧ ਸਕਦੀਆਂ।
ਹਾਂਜੀ। ਜੀ।
ਤੇ ਬਾਕੀ ਮਾਲਕਾਂ ਨਾਲ ਵੀ ਅਸੀਂ ਵੀ ਮੀਟਿੰਗ ਕਰ ਸਕਦੇ ਹਾਂ, ਕਾਰਡ ਬਣਾ ਕੇ ਅਸੀਂ ਮੀਟਿੰਗ ਕਰ ਸਕਦੇ ਹਾਂ ਇਹਨਾਂ ਨਾਲ ਮੰਡੀਆਂ 'ਚ ਜਾਂ ਸਾਰੇ ਵੰਡ ਸਕਦੇ ਹਾਂ ਵੀ ਸਾਡੀ ਵੀ ਇੰਨੀ ਤਨਖਾਹ ਰਹੂਗੀ, ਤੇ ਫਿਰ ਉਹ ਗੱਲਬਾਤ ਲੋਕਾਂ ਨਾਲ, ਮੁਲਾਜ਼ਮਾਂ ਨਾਲ ਕਰਕੇ ਤੇ ਤਨਖਾਹਾਂ ਪੱਕੀਆਂ ਹੋ ਸਕਦੀਆਂ।
ਜੀ।
ਇਹ ਕੋਈ ਵੱਡੀ ਗੱਲ ਨਹੀਂ, ਪਰ ਜ਼ਰੂਰੀ ਹੈ ਏਕੇ ਦੀ।
ਜੀ।
ਸਾਰਿਆਂ ਨੂੰ ਵੱਡੀ ਗੱਲ ਹੈ ਵੀ ਏਕਾ ਕੀਤਾ ਜਾਵੇ।
ਜੀ। ਤੇ ਆਪਣੇ ਕਿੰਨ- ਜਿੰਨੇ ਵੀ ਪ- ਛੋਟੇ ਲਾਲ ਜੀ, ਮੈਂ ਤੁਹਾਨੂੰ ਮੇਨ ਪੁੱਛਣਾ ਚਾਹੂੰਗਾ ਕਿਉਂਕਿ ਤੁਸੀਂ ਆਪ ਅੱਜ ਇੱਕ ਉੱਚੇ ਅਹੁਦੇ ਤੋਂ, ਇੱਕ ਪਾਇਲਟ ਤੋਂ ਬਹੁਤ ਲੰਬੇ ਸਮੇਂ ਤੋਂ ਪਹੁੰਚੇ ਹੋ, ਤੇ ਮੈਂ ਇਹ ਪੁੱਛਣਾ ਚਾਹੂੰਗਾ ਵੀ ਆਪਣੇ ਪਾਇਲਟ ਭਰਾਵਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ ਕੁਝ ਖਾਸ?
ਸਰ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਪ੍ਰਧਾਨ ਜੀ ਨੇ ਜਿਹੜੀ ਗੱਲ ਕਹੀ ਹੈ, ਬਿਲਕੁਲ ਸ ਗੱਲ ਕਹੀ, ਸਹੀ ਕਹੀ ਸੀਗੀ, ਤੇ ਬਾਅਦ 'ਤੇ ਸਾਡੇ ਬਲਦੇਵ ਸਾਹਿਬ ਸਿੰਘ ਸਰ ਨੇ ਜੋ ਗੱਲ ਕਹੀ, ਉਹ ਵੀ ਸਹੀ ਕਹੀ ਹੈ। ਸਾਡੇ ਪ੍ਰਧਾਨ ਜੀ ਨੇ ਸਾਡੇ ਸੀ I D Raju ji, Jaswinder Singh Raju ji ਹੈਗੇ, ਸਾਡਾ ਨਾ ਕਾਰਡ ਬਣਾ ਕੇ ਦਿੱਤਾ ਹੈ, ਹੁਣ I D card ਬਣਵਾ ਕੇ ਦਿੱਤਾ। ਜਦੋਂ ਵੀ ਅਸੀਂ ਕਿਤੇ ਬਾਹਰ ਜਾਵਾਂਗੇ ਗੱਡੀਆਂ ਲੈ ਕੇ, ਉਹ ਕਾਰਡ ਸਾਨੂੰ ਪਾਉਣਾ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਉਸ ਕਾ- ਕਾਰਡ ਪਾਉਣ ਨਾਲ ਸਾਨੂੰ ਬਹੁਤ ਮਦਦ ਮਿਲੂਗੀ ਜੀ ਤੇ ਮਾਲਕਾਂ ਨੂੰ ਵੀ ਪਤਾ ਲੱਗੂ ਸਾਡੇ ਨੂੰ ਵੀ ਹਾਂ, ਇਹਨਾਂ ਦਾ ਯੂਨੀਅਨ ਦਾ ਜੱਥਾ ਬਣਿਆ ਹੋਇਆ ਜੀ।
ਜੀ। ਜੀ। ਜੀ, ਮਤਲਬ ਆਈਡੀ ਕਾਰਡ ਤੁਸੀਂ ਅਪਲਾਈ ਕਰ ਚੁੱਕੇ ਹੋ ਹੁਣ ਮੋਸਟਲੀ, ਤੇ ਸਾਰੇ ਹੁਣ ਜਿੰਨੇ ਵੀ ਆਪਣੇ ਪਾਇਲਟ ਆ ਉਹ ਆਈਡੀ ਕਾਰਡ ਨਾਲ ਆਪਣੀ ਪਛਾਣ ਨਾਲ ਹੀ ਤੁਰਨ ਦੀ ਤੁਸੀਂ ਉਪਰਾਲਾ ਕਰ ਰਹੇ ਹੋ ਵੀ ਆਪਣੇ ਆਈਡੀ ਕਾਰਡ ਤੋਂ ਬਿਨਾਂ ਨਹੀਂ ਤੁਰਨਾ।
ਹਾਂਜੀ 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 ਆਈਡੀ ਕਾਰਡ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ ਜੀ।
ਬਹੁਤ ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ। ਤੇ ਮੈਂ ਪੁੱਛਣਾ ਚਾਹੂੰਗਾ, ਆਪਣੇ ਪਾਇਲਟ ਭਰਾ ਕੁਝ ਕਹਿਣਾ ਚਾਹਣਗੇ ਜਿਨ੍ਹਾਂ ਨੂੰ ਕੋਈ ਦਿੱਕਤ ਹੋਵੇ ਜਾਂ ਕੋਈ ਉਹਨਾਂ ਨੂੰ ਕੋਈ ਨਵੀਂ ਚੀਜ਼, ਉਹਨਾਂ ਦੀ ਕੋਈ ਨਵੀਂ ਮੰਗ ਹੋਵੇ ਪਾਇਲਟ ਭਰਾਵਾਂ ਦੀ? ਪ੍ਰਧਾਨ ਸਾਹਿਬ, ਤੁਸੀਂ ਦੱਸੋ ਜੀ।
ਮੰਗ ਤਾਂ ਸਾਡੇ ਜਥੇਬੰਦੀ ਯੂਨੀਅਨ ਦੀ ਇਹੀ ਮੰਗ ਆ ਜੀ ਕਿ ਅਸੀਂ ਇਹ ਚਾਹੁੰਦੇ ਕਿ ਜਿੰਨੇ ਵੀ ਪਾਇਲਟ ਸਾਡੇ ਜਥੇਬੰਦੀ ਯੂਨੀਅਨ ਦੇ ਆ, ਉਹ ਆਪਣਾ ਏਕਾ ਬਣਾ ਕੇ ਚੱਲਣ। ਉਹ ਜੋ ਕਿ ਸਾਡੇ ਪ੍ਰਕਾਸ਼ ਜੀ, ਜੋ ਕਿ ਪ੍ਰਧਾਨ ਸਾਡੇ, ਉਹ ਹੋਰ ਵੀ ਸਾਡੇ ਬਹੁਤ ਸੀਨੀਅਰ ਮੈਂਬਰ, ਸਾਡੇ ਹਰਬੰਸ ਜੀ ਵਾਈਸ ਪ੍ਰਧਾਨ, ਹੋਰ ਵੀ ਸਾਡੇ ਜਿਹੜੇ ਮੈਂਬਰ ਪਹੁੰਚੇ ਆ।
ਜੀ।
ਸਾਡੇ ਟੀਮ ਦੀ ਔਰ ਸਾਡੇ ਜਿਹੜੀ ਜਥੇਬੰਦੀ ਯੂਨੀਅਨ ਦੀ ਇਹੀ ਪਰਮਾਤਮਾ ਅੱਗੇ ਸਾਡੀ ਇਹੀ ਦੁਆ ਹੈ ਕਿ ਜੋ ਕਿ ਡਰਾਈਵਰ ਵੀਰ ਆ, ਉਹ ਟਾਈਮ ਟੇਬਲ ਦੀ ਕਦਰ ਕਰਨ ਤੇ ਆਪਣਾ ਟਾਈਮ ਤੇ ਮੀਟਿੰਗ ਤੇ ਪਹੁੰਚਿਆ ਕਰਨ। ਤੇ ਬਾਕੀ ਜੋ ਵੀ ਉਹਨਾਂ ਦੇ I card ਬੰਨੇ ਦਿੱਤੇ ਆ, ਉਹ I card ਵੀ ਅਸੀਂ ਇਸ ਨੌ ਤਰੀਕ ਨੂੰ ਜੋ ਕਿ ਸਾਡੇ ਮੈਂਬਰਾਂ ਦੇ ਬਣੇ ਆ, ਉਹਨਾਂ ਨੂੰ ਅਸੀਂ ਸਨਮਾਨਿਤ ਕਰਾਂਗੇ, ਗਰੁੱਪ ਦੇ ਵਿੱਚ ਵੀ ਪਾਵਾਂਗੇ। ਔਰ ਇਸ ਕਰਕੇ ਬੇਨਤੀ ਕਰਦਾ ਕਿ ਜਿੰਨੇ ਵੀ ਡਰਾਈਵਰ ਵੀਰ ਭਰਾ ਸਾਡੇ ਦੋਸਤ ਆ, ਉਹ ਮੀਟਿੰਗ ਦੀ ਕਦਰ ਕਰਿਆ ਕਰਨ। ਉਹ ਸਾਡੇ ਪ੍ਰਧਾਨ ਜੀ, ਹੋਰ ਵੀ ਸਾਡੇ ਮੈਂਬਰ ਬਹੁਤ ਵਧੀਆ ਕੰਮ ਕਾਰ ਕਰ ਰਹੇ ਆ ਔਰ ਜਥੇਬੰਦੀ ਯੂਨੀਅਨ ਜੋ ਕਿ ਆਪਣੀ ਦਸ ਜਥੇਬੰਦੀ ਦਸ ਤੋਂ ਚੱਲ ਰਹੀ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਦੋਸਤ ਹੁੰਮ ਹੁਮਾ ਕੇ ਹਰ ਨੌ ਤਰੀਕ ਨੂੰ ਮੀਟਿੰਗ ਤੇ ਪਹੁੰਚਿਆ ਕਰਨ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।